ਅੰਬ ਨਾਲ ਪਿੱਪਲੀ ਆਕਾਸ਼ ਨਾਲ ਤਾਰਾ, ਅੰਬ ਨਾਲ ਪਿੱਪਲੀ ਆਕਾਸ਼ ਨਾਲ ਤਾਰਾ, ਲੱਗੀਆਂ ਤੀਆਂ ਵੇ ਦੇ ਦੇ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਦੇ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਦੇ ਪੀਂਘ ਦਾ ਹੁਲਾਰਾ। ਸਾਉਣ ਮਹੀਨਾ ਦਿਨ ਤੀਆਂ ਦੇ ਪਿੱਪਲੀ ਪੀਂਘਾਂ ਪਾਈਆਂ, ਸਾਉਣ ਮਹੀਨਾ ਦਿਨ ਤੀਆਂ ਦੇ ਪਿੱਪਲੀ ਪੀਂਘਾਂ ਪਾਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਉਣ ਮਹੀਨਾ ਵਰੇ ਮੇਘਲਾ ਲਿਸ਼ਕੇ ਜੋਰੋ ਜੋਰ, ਸਾਉਣ ਮਹੀਨਾ ਵਰੇ ਮੇਘਲਾ ਲਿਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ ਦੇ। ਤੀਆਂ ਜ਼ੋਰ ਲੱਗੀਆਂ ਜੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੇਰਾ ਹੋਵੇ ਵੇ ਸਵਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸਵਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਭਾਦੋਂ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋਂ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰਿਆ, ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰਿਆ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ, ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਾਗ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਾਗ। ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ। ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ। ਵੀਰ ਦੇ ਸਿਹਰੇ ਨੇ ਅੱਜ ਰੌਣਕਾਂ ਲਾਈਆਂ। ਵੀਰ ਦੇ ਸਿਹਰੇ ਨੇ ਅੱਜ ਰੌਣਕਾਂ ਲਾਈਆਂ, ਵੀਰ ਦੇ ਸਿਹਰੇ ਨੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਤਾਈਆਂ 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 ਨੀ ਅੱਜ ਘਰ ਬਾਬਲ ਦੇ, ਲਾਗੀਆਂ ਦੇਣ ਵਧਾਈਆਂ ਵੇ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ। ਆਲੇ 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 ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ। ਤੀਲੀ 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 ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ ਨੀ ਅੱਜ ਮੇਰੇ ਵੀਰੇ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਨੀ ਮੈਂ ਨੱਚੀ ਜਾਵਾਂ ਤੂੜਾ ਪੱਟੀ ਜਾਵਾਂ, ਨੀ ਮੈਂ ਵੱਟੀ ਜਾਵਾਂ ਤੂੜਾ ਪੱਟੀ ਜਾਵਾਂ। ਵੀਰ ਵਿਆਹਿਆ ਸ਼ੁਕਰ ਮਨਾਇਆ, ਵੀਰ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ। ਨੀ ਮੈਂ ਉੱਡੀ ਫਿਰਾਂ ਬਣ ਕੇ ਲਾਲ ਭੰਬੀਰੀ, ਨੀ ਮੈਂ ਉੱਡੀ ਫਿਰਾਂ ਬਣ ਕੇ ਲਾਲ ਭੰਬੀਰੀ, ਨੀ ਮੈਂ ਉੱਡੀ ਫਿਰਾਂ। ਉਰਲੇ ਬਾਜ਼ਾਰੋਂ ਸੂਟ ਸਵਾਇਆ, ਪਰਲੇ ਬਾਜ਼ਾਰੋਂ ਲਹਿੰਗਾ। ਉਰਲੇ ਬਾਜ਼ਾਰੋਂ ਸੂਟ ਸਵਾਇਆ, ਪਰਲੇ ਬਾਜ਼ਾਰੋਂ ਲਹਿੰਗਾ। ਆ ਜਾ ਦੋਵੇਂ ਭੈਣਾਂ ਨੱਚੀਏ, ਗਿੱਧਾ ਵੀਰ ਦੇ ਵਿਆਹ ਦਾ ਪੈਂਦਾ। ਆ ਜਾ ਦੋਵੇਂ ਭੈਣਾਂ ਨੱਚੀਏ, ਗਿੱਧਾ ਵੀਰ ਦੇ ਵਿਆਹ ਦਾ ਪੈਂਦਾ। ਆ ਜਾ ਦੋਵੇਂ ਭੈਣਾਂ ਨੱਚੀਏ।
ਪੰਜ ਪੰਜ ਥਾਲ ਉੱਤੇ ਰੇਸ਼ਮੀ ਰੁਮਾਲ, ਮੱਥੇ ਤਿਲਕ ਚੰਦਨ ਦਾ ਲੱਗਿਆ ਨੀ ਲਾਚੀਆਂ ਦੀ ਆਵੇ ਵਾਸ਼ਨਾ, ਮੇਰੇ ਵੀਰ ਨੂੰ ਛੁਆਰਾ ਲੱਗਿਆ ਨੀ ਲਾਚੀਆਂ ਦੀ ਆਵੇ ਵਾਸ਼ਨਾ, ਮੇਰੇ ਵੀਰ ਨੂੰ ਛੁਆਰਾ ਲੱਗਿਆ ਨੀ ਲਾਚੀਆਂ ਦੀ ਆਵੇ ਵਾਸ਼ਨਾ। ਜੇ ਵੀਰਾ ਤੇਰਾ ਹੋਵੇ ਮੰਗਣਾ, ਚਾਰੇ ਭੈਣਾਂ ਆਈਏ ਵੇ, ਇੱਕੋ ਪਾੜ ਦੇ ਸੂਟ ਸਵਾਈਏ, ਗਿਣ ਗਿਣ ਗਹਿਣੇ ਪਾਈਏ, ਇਹ ਘਰ ਬਾਬਲ ਦੇ ਬਣ ਕੇ ਮੇਲਣਾ ਆਈਏ, ਇਹ ਘਰ ਬਾਬਲ ਦੇ ਬਣ ਕੇ ਮੇਲਣਾ ਆਈਏ, ਇਹ ਘਰ ਬਾਬਲ ਦੇ। ਵੀਰ ਮੇਰੇ ਦੇ ਵਿਆਹ ਦੀਆਂ ਧੂਮਾਂ ਪਈਆਂ ਚਾਰ ਚੁਫੇਰੇ, ਵੀਰ ਮੇਰੇ ਦੇ ਵਿਆਹ ਦੀਆਂ ਧੂਮਾਂ ਪਈਆਂ ਚਾਰ ਚੁਫੇਰੇ, ਨੀ ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ ਖੁਸ਼ੀਆਂ ਡੇਰੇ ਲਾਏ। ਮਾਮੀਆਂ ਨੱਚਣ, ਮਾਸੀਆਂ ਨੱਚਣ, ਭੈਣਾਂ ਨੂੰ ਚਾਅ ਚੜ੍ਹਿਆ, ਨੀ ਵਿਹੜਾ ਸ਼ਗਨਾਂ ਦੇ ਨਾਲ ਭਰਿਆ, ਵਿਹੜਾ ਸ਼ਗਨਾਂ ਦੇ ਨਾਲ ਭਰਿਆ, ਵਿਹੜਾ ਸ਼ਗਨਾਂ ਦੇ ਨਾਲ ਭਰਿਆ।